ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਕਰਮਜੀਤ ਸਿੰਘ ਰਿੰਟੂ ਜਿੰਦਾਬਾਦ।
ਵਾਰਡ ਨੰਬਰ 6 'ਚ ਸਾਡੇ ਇੰਚਾਰਜ ਅੰਕੁਰ ਗੁਪਤਾ ਜੀ ਬਹੁਤ ਹੋਣਹਾਰ ਸਾਡੇ ਆਮ ਆਦਮੀ ਪਾਰਟੀ ਦੇ ਇੰਚਾਰਜ ਵੀ ਨੇ, ਜੁਝਾਰੂ ਨੇਤਾ ਨੇ। ਅੱਜ ਇਹਨਾਂ ਦੀ ਡਿਮਾਂਡ ਦੇ ਉੱਤੇ ਨਗਰ ਨਿਗਮ ਵੱਲੋਂ ਇੱਥੇ ਕਰਮਪੁਰੇ ਦੇ ਵਿੱਚ ਜਿਹੜੀ ਪਾਣੀ ਦੀ ਦਿੱਕਤ ਆ ਰਹੀ ਸੀ, ਉਹਨੂੰ ਵੇਖਦਿਆਂ ਨਵਾਂ ਟਿਊਬਵੈੱਲ ਲਗਾਇਆ। ਅੱਜ ਇੱਥੇ ਸਾਡੇ senior deputy mayor madam Priyanka Sharma ji, ਉਹ ਵੀ ਇੱਥੇ ਆਏ ਨੇ ਔਰ ਅੱਜ ਅਸੀਂ ਉਸ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਔਰ ਅੱਜ ਜਨਤਾ ਨੂੰ ਸਮਰਪਿਤ ਕੀਤਾ। ਇਸ ਤੋਂ ਇਲਾਵਾ ਹੋਰ ਸਾਰੀ ਸੰਗਤ ਦੇ ਨਾਲ ਰੂਬਰੂ ਹੋਏ ਹਾਂ ਔਰ ਇਹਨਾਂ ਭੈਣ ਭਰਾਵਾਂ ਨੂੰ ਇਹ ਪੁੱਛਿਆ ਕਿ ਜਿੰਨੀਆਂ ਵੀ ਇੱਥੇ ਕੋਈ ਮੁਸ਼ਕਲਾਂ ਨੇ, ਜੋ ਵੀ ਡਿਵੈਲਪਮੈਂਟ ਕੰਮ ਦੇ ਅਧੂਰੇ ਨੇ, ਉਹ ਸਾਰੇ ਦੇ ਸਾਰੇ ਸਾਡੇ ਨੋਟਿਸ 'ਚ ਅੰਕੁਰ ਜੀ ਨੂੰ ਦੱਸ ਦੇਣਗੇ, ਲੈ ਆਉਣਗੇ। ਔਰ 100% ਇਹ ਮੈਂ ਅੱਜ ਔਨ ਰਿਕਾਰਡ ਤੁਹਾਡੇ ਕਹਿ ਰਿਹਾ ਕਿ 100% ਇੱਥੋਂ ਦੇ ਕੰਮ ਜਿੰਨੇ ਵੀ ਡਿਵੈਲਪਮੈਂਟ ਦੇ ਨੇ, ਉਹ ਅਸੀਂ ਮੁਕੰਮਲ ਕਰਕੇ ਦੇਵਾਂਗੇ।
ਕਿਉਂਕਿ ਇਹ ਸਮਝਦੇ ਆ ਜਿਹੜਾ ਟਿਊਬਵੈੱਲ ਦਾ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ
ਦੇਖੋ, ਇਹ ਕੋਈ ਵੀ ਜਦ ਤੱਕ ਸੰਘਰਸ਼ ਬੰਦਾ ਨਹੀਂ ਕਰਦਾ, ਤਦ ਤੱਕ ਕੰਮ ਕਰਾਉਣੇ ਬੜੇ ਔਖੇ ਨੇ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇੱਥੇ ਹੋਣਹਾਰ, ਅੱਗੇ ਲੱਗ ਕੇ ਕੰਮ ਕਰਨ ਵਾਲੇ, ਨਿਡਰ, ਵਧੀਆ ਤਰੀਕੇ ਨਾਲ ਜਿਹੜੀ ਜਨਤਾ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਕਿਤੇ ਵੀ ਕੋਈ ਮੁਸ਼ਕਲ ਆਉਂਦੀ ਅੱਗੇ ਖੜ੍ਹਦੇ ਨੇ। ਔਰ ਖੁਸ਼ਕਿਸਮਤ ਨੇ ਇਸ ਇਲਾਕੇ ਦੇ ਲੋਕ ਕਿ ਇੱਥੋਂ ਦੀ ਰਿਪਰੈਜ਼ੈਂਟੇਸ਼ਨ ਅੰਕੁਰ ਜੀ ਕਰ ਰਹੇ ਨੇ, ਗੁਪਤਾ ਜੀ, ਔਰ ਮੈਨੂੰ ਆਸ ਹੈ ਕਿ ਇਹ ਇੱਥੋਂ ਦੇ ਲੋਕਾਂ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਉਣਗੇ। ਔਰ ਮੈਂ ਵੀ ਅੰਕੁਰ ਗੁਪਤਾ ਜੀ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਚਾਹੇ ਨਗਰ ਸੁਧਾਰ ਟਰਸਟ ਨਾਲ ਕੋਈ ਤੁਹਾਡਾ ਮਸਲਾ ਹੋਵੇ ਜਾਂ ਕਾਰਪੋਰੇਸ਼ਨ ਦੇ ਨਾਲ ਹੋਵੇ, ਉਹ ਇਨ ਬਿਨ 100% ਜਿਹੜੇ ਕੰਮ ਨੇ ਉਹ ਕਰਕੇ ਦਿੱਤੇ ਜਾਣਗੇ, ਕਿਸੇ ਕੰਮ 'ਚ ਕੋਈ ਊਣਤਾਈ ਨਹੀਂ ਆਏਗੀ।
ਹਾਂਜੀ, ਅੱਜ ਅਸੀਂ ਇੱਥੇ ਵਾਰਡ ਨੰਬਰ 6 ਦੇ ਵਿੱਚ ਆਏ ਹਾਂ, ਜਿੱਥੇ ਸਾਡੇ ਆਮ ਆਦਮੀ ਪਾਰਟੀ ਦੇ ਇੰਚਾਰਜ ਅੰਕੁਰ ਗੁਪਤਾ ਜੀ ਔਰ ਬਹੁਤ ਸਾਰੇ ਇਲਾਕਾ ਨਿਵਾਸੀ ਇਕੱਠੇ ਹੋਏ ਸੀਗੇ। ਸਾਰਿਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਸੀਗਾ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਪਾਣੀ ਦੀ ਕਾਫੀ ਜ਼ਿਆਦਾ ਪ੍ਰੋਬਲਮ ਇਹ ਸਾਰੇ ਇਲਾਕਾ ਨਿਵਾਸੀ ਫੇਸ ਕਰਦੇ ਪਏ ਸੀਗੇ ਤੇ ਇਹਨਾਂ ਦੀ ਮਿਹਨਤ ਸਦਕਾ ਅੱਜ ਇੱਥੇ ਇੱਕ ਟਿਊਬਵੈੱਲ ਅਪਰੂਵ ਹੋਇਆ ਸੀਗਾ, ਜਿਹੜਾ ਅੱਜ ਅਸੀਂ ਇੱਥੇ ਸਮਰਪਿਤ ਕੀਤਾ ਸਾਰੇ ਲੋਕਾਂ ਨੂੰ। ਤੇ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਆਪਣੀ ਪਾਰਟੀ ਵੱਲੋਂ, ਕਾਰਪੋਰੇਸ਼ਨ ਵੱਲੋਂ, ਤੇ ਜਿਸ ਤਰ੍ਹਾਂ ਚੇਅਰਮੈਨ ਸਾਹਿਬ ਵੀ ਇੱਥੇ ਹਾਜ਼ਰ ਨੇ, ਉਹਨਾਂ ਨੇ ਕਿਹਾ ਕਿ ਚਾਹੇ ਟਰਸਟ ਦੇ ਰਿਲੇਸ਼ਨ ਨਾਲ ਕੋਈ ਕੰਮ ਹੋਏ ਜਾਂ ਕਾਰਪੋਰੇਸ਼ਨ ਦੇ ਅੰਡਰ ਹੋਏ, ਪਹਿਲ ਦੇ ਆਧਾਰ ਤੇ ਆਪਣੇ ਸਾਰੇ ਇਲਾਕਾ ਨਿਵਾਸੀਆਂ ਦੇ ਕੰਮ ਕੀਤੇ ਜਾਣਗੇ ਤੇ ਕੋਈ ਵੀ ਸ਼ਹਿਰ ਵਾਸੀਆਂ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਅਸੀਂ ਇਹਨਾਂ ਕੋਲ ਲਿਸਟ ਮੰਗ ਲਈ ਹੈ ਜੀ, ਇਹ ਆਫਿਸ ਵੀ ਆ ਕੇ ਇੱਕ ਲਿਸਟ ਦੇ ਕੇ ਗਏ ਸੀਗੇ, ਜਿਹੜੇ ਜਿਹੜੇ ਇੱਥੇ ਜਿੱਦਾਂ ਹੁਣੇ ਅਸੀਂ ਦੇਖਿਆ ਸਾਹਮਣੇ ਇੱਕ ਗਾਰਬੇਜ ਲਿਫਟਿੰਗ ਦੀ ਪ੍ਰੋਬਲਮ ਨਜ਼ਰ ਆਈ ਆ, ਉਹ ਆਉਂਦੇ ਹੀ ਦੇਖ ਕੇ ਕਹਿ ਦਿੱਤਾ ਗਿਆ, ਉਹਦਾ ਅਸੀਂ ਕੰਮ ਸੋਮਵਾਰ ਜਾਂ ਮੰਗਲਵਾਰ ਤੋਂ ਸਟਾਰਟ ਕਰਾ ਦਾਂਗੇ। ਉਸ ਤੋਂ ਬਾਅਦ ਜਿਹੜੀ ਹੋਰ ਕੋਈ ਇਹਨਾਂ ਨੂੰ ਦਿੱਕਤ ਆ, ਇਹ ਸਾਡੇ ਧਿਆਨ 'ਚ ਲਿਆਉਣ, ਉਹ ਸਾਰੀਆਂ ਹੀ ਮੁਸ਼ਕਲਾਂ ਦੂਰ ਕੀਤੀਆਂ ਜਾਣਗੀਆਂ।
ਮੈਂ ਸਭ ਤੋਂ ਪਹਿਲੇ ਤੇ ਬਹੁਤ ਸ਼ੁਕਰਗੁਜ਼ਾਰ ਕਰੂੰਗਾ ਸਰਦਾਰ ਕਰਮਜੀਤ ਸਿੰਘ ਰਿੰਟੂ, ਸਾਡੇ ਵੱਡੇ ਭਾਜੀ, ਜਿਹੜੇ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਨਾਲ senior deputy mayor ma'am Priyanka Sharma ma'am ਆਏ ਨੇ। ਦੇਖੋ, ਟਿਊਬਵੈੱਲ ਦਾ ਪਾਣੀ ਦਾ ਤੁਸੀਂ ਵੀ ਮੇਰੇ ਨਾਲ ਸੰਘਰਸ਼ ਕਰਦੇ ਰਹੇ ਇੱਕ ਸਾਲ ਤੋਂ ਪਿਛਲੇ, ਬਹੁਤ ਜ਼ਿਆਦਾ ਲੋਕਾਂ ਨੂੰ ਦਿੱਕਤ ਆ ਰਹੀ ਸੀ ਗਰਮੀਆਂ ਦੇ ਵਿੱਚ, ਪਰ ਮੈਂ ਰਿੰਟੂ ਭਾਈ ਦੇ ਤੇ ਪ੍ਰਿਯੰਕਾ ਮੈਮ ਦੇ ਰਹਿਨੁਮਾਈ ਦੇ ਹੇਠ, ਮਤਲਬ ਕਿ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਤੇ ਇਹਨਾਂ ਨੇ ਇਮੀਡੀਏਟ ਹੀ, ਮਤਲਬ ਕਿ ਜਿਹੜੀ ਬੋਰ ਹੋ ਗਿਆ ਸੀ, ਮੋਟਰ ਪੈਣ ਵਾਲੀ ਸੀ, ਇਹਨਾਂ ਨੇ ਇਮੀਡੀਏਟਲੀ ਇੰਸਟਰਕਸ਼ਨਸ ਦੇ ਕੇ ਮੋਟਰ ਪਵਾਤੀ ਹੈ। ਹੁਣ ਉਹ ਟਿਊਬਵੈੱਲ ਜਿਹੜਾ ਹੈਗਾ, ਉਹ ਲੋਕਾਂ ਨੂੰ ਸਪੁਰਦ ਕਰਤਾ ਗਿਆ, ਠੀਕ ਹੈ, ਚੱਲ ਪਿਆ। ਹੁਣ ਅਗਲੇ 10 ਸਾਲ ਐਟਲੀਸਟ ਲੋਕਾਂ ਨੂੰ ਸਾਫ਼ ਪਾਣੀ ਮਿਲੇਗਾ, ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਏਗੀ। ਤੇ ਮੈਨੂੰ ਇਹ ਬੜੀ ਖੁਸ਼ੀ ਹੋਈ ਕਿ ਇੱਥੇ ਆ ਕੇ ਭਾਜੀ ਨੇ ਤੇ ਮੈਡਮ ਨੇ ਖੁਦ ਸੂ ਮੋਟੋ ਲਿੱਤਾ, ਜਦੋਂ ਦੇਖਿਆ ਕਿ ਇੱਥੇ ਗਾਰਬੇਜ ਲਿਫਟਿੰਗ ਦੀ ਵੀ ਪ੍ਰੋਬਲਮ ਹੈਗੀ ਹੈ, ਤੇ ਇਹਨਾਂ ਨੇ ਪੂਰਾ ਵਿਸ਼ਵਾਸ ਦਵਾਇਆ ਕਿ ਮੰਡੇ ਟਿਊਜ਼ਡੇ ਤੋਂ ਗਾਰਬੇਜ ਅਪਲਿਫਟਿੰਗ ਦੀ ਪ੍ਰੋਬਲਮ ਵੀ ਜਿਹੜੀ ਆਬਾਦੀ ਕਰਮਪੁਰਾ ਦੇ ਨਿਵਾਸੀਆਂ ਨੂੰ ਆ ਰਹੀ ਹੈ, ਉਹ ਵੀ ਠੀਕ ਕਰਤੀ ਜਾਏਗੀ। ਤੇ ਇੱਕ ਮੈਡਮ ਨੂੰ ਹੋਰ ਅਸੀਂ ਰਿਕੁਐਸਟ ਕੀਤੀ ਸੀ ਕਿ ਇੱਥੇ ਡੀਸਿਲਟਿੰਗ ਦੀ ਬੜੇ ਇਸ਼ੂ ਹੈਗੇ ਨੇ, ਸੀਵਰੇਜ ਗਲਤ ਪਏ ਦੇ ਨੇ, ਉਹਦੇ ਕਾਰਨ ਓਵਰਫਲੋ ਦੀਆਂ ਪਾਈਪਾਂ ਪਈ ਦੀਆਂ, ਉਹਦੇ ਕਾਰਨ ਥੋੜ੍ਹਾ ਲੋਕਾਂ ਨੂੰ ਗਰਮੀਆਂ 'ਚ ਮੁਸ਼ਕਲ ਆਉਂਦੀ ਹੈ। ਪਰ ਮੈਮ ਨੇ ਭਰੋਸਾ ਦਵਾਇਆ, ਵੀਰ ਜੀ ਨੇ ਵੀ ਭਰੋਸਾ ਦਵਾਇਆ ਕਿ ਅਸੀਂ ਇੰਪਰੂਵਮੈਂਟ ਟਰਸਟ ਜਾਂ ਕਾਰਪੋਰੇਸ਼ਨ ਦੋਵਾਂ ਚੋਂ ਜਿੱਥੋਂ ਵੀ ਤੁਹਾਨੂੰ ਕੋਈ ਵੀ ਫੈਸਿਲਿਟੀ ਦੀ ਲੋੜ ਹੋਏਗੀ, ਉਹ ਤੁਹਾਨੂੰ ਦਿੱਤੀ ਜਾਏਗੀ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਬਾਦੀ ਕਰਮਪੁਰੇ ਦੇ ਨਿਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਤੇ ਵਿਸ਼ਵਾਸ ਕਰਦੇ ਨੇ ਤੇ ਸਾਨੂੰ ਟਾਈਮ ਟੂ ਟਾਈਮ ਸਿਰ ਆਪਣੀਆਂ ਮੁਸ਼ਕਲਾਂ ਦੱਸਦੇ ਰਹਿੰਦੇ ਤੇ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਉਹਦਾ ਹੱਲ ਕੱਢਣ 'ਚ ਕਾਮਯਾਬ ਹੋ ਜਾਈਏ। Thank you very much.
ਮੈਂ ਕਾਮਰੇਡ ਸੁਰਿੰਦਰ ਸਿੰਘ ਜੀ ਮੇਰਾ ਨਾਮ ਆ, ਨਈ ਆਬਾਦੀ ਕਰਮਪੁਰਾ ਮੇਰਾ ਇਲਾਕਾ ਵਾ। ਤੇ ਵੈਸੇ ਹੁਣ ਤੇ ਇੱਥੋਂ ਮੈਂ ਸ਼ਿਫਟ ਹੋ ਕੇ ਤੇ ਮੈਡੀਕਲ ਇਨਕਲੇਵ ਚਲ ਗਿਆ, ਪਰ ਇੱਥੇ ਜਿਹੜਾ ਸਮਾਂ ਅੱਜ ਤੋਂ 10-15 ਸਾਲ ਪਹਿਲੇ ਬੀਤਿਆ ਵਾ, ਆਪਣਾ ਅੰਕੁਰ ਜੀ ਹੋਰਾਂ ਦੇ ਆਉਣ ਦੇ ਨਾਲ ਜਿਹੜਾ ਸੁਧਾਰ ਇੱਥੇ ਪਹਿਲੇ ਕਦੀ ਨਹੀਂ ਹੋ ਸਕਿਆ, ਉਸ ਤੋਂ ਇਹਨਾਂ ਦੇ ਆਉਣ ਦੇ ਨਾਲ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਸੁਧਾਰ ਹੋਇਆ। ਉਹ ਲੋਕਾਂ ਨੂੰ ਹਰ ਵਕਤ ਦੁੱਖ ਤਕਲੀਫ ਦੇ ਉੱਤੇ ਸ਼ਾਮਲ ਹੁੰਦੇ ਨੇ। ਕਿਸੇ ਨੂੰ ਕਿਸ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਹੋਵੇ, ਉਹ 'ਚ ਵੱਧ ਚੜ੍ਹ ਕੇ ਮਦਦ ਕਰਦੇ ਨੇ। ਸਾਨੂੰ ਅੰਕੁਰ ਗੁਪਤਾ ਜੀ ਦੇ ਆਉਣ ਦੇ ਨਾਲ ਇਲਾਕੇ ਨੂੰ ਬਹੁਤ ਜ਼ਿਆਦਾ ਲਾਭ ਹੋਇਆ ਤੇ ਅਸੀਂ ਇਹ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਅੰਕੁਰ ਗੁਪਤਾ ਜੀ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਅੱਗੇ ਲਿਆਂਦਾ ਜਾਵੇ। ਇਹਨਾਂ ਨਾਲ ਦੇ ਲੀਡਰ ਸਾਨੂੰ ਹਮੇਸ਼ਾ ਹੀ ਚਾਹੀਦੇ ਆ, ਜਿਹੜੇ ਇੱਕ ਇਲਾਕੇ ਦੀ ਸਾਰ ਲੈਂਦੇ ਨੇ, ਇਲਾਕੇ ਦੀ ਗੱਲ ਸੁਣਦੇ ਨੇ। ਜਿਹੜੇ ਲੋਕ ਸਾਡੇ ਕੋਲ ਵੋਟਾਂ ਲੈ ਕੇ ਉਸ ਤੋਂ ਬਾਅਦ ਵੜਦੇ ਤੱਕ ਨਹੀਂ, ਉਹਨਾਂ ਲੋਕਾਂ ਦੇ ਤੱਕ ਸਾਡੇ ਕਿਸੇ ਵੀ ਸਾਥੀ ਨੂੰ, ਕਿਸੇ ਆਂਢੀ ਗੁਆਂਢੀ ਨੂੰ ਨਹੀਂ ਜਾਣਾ ਚਾਹੀਦਾ। ਉਸ ਬੰਦੇ ਦੇ ਮਗਰ ਜਾਣਾ ਚਾਹੀਦਾ ਜਿਹੜਾ ਬੰਦਾ ਲੋਕਾਂ ਦੀ ਸਾਰ ਲੈਂਦਾ, ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਹੁੰਦਾ। ਇਹਦੇ ਵਿੱਚ ਇਹੀ ਕਾਮਯਾਬ ਨੇ ਅੰਕੁਰ ਗੁਪਤਾ ਜੀ, ਜਿਹੜੇ ਕਿ ਲੋਕਾਂ ਦੀ ਗੱਲ ਸਾਰੀ ਸੁਣਦੇ ਨੇ।
ਸਮੇਂ ਦੇ ਕਾਫੀ ਲੰਬੇ ਸਮੇਂ ਨੇ ਇਸ ਇਲਾਕੇ ਦੀ ਬੜੀ ਭੱਜ ਦੌੜ ਕੀਤੀ।
ਬੜੀ ਇਹਨਾਂ ਮਿਹਨਤ ਕੀਤੀ ਹੈ।
ਵੀ ਇਹਨਾਂ ਨੇ ਪਹੁੰਚ ਕੀਤੀ ਹੈ।
ਹਾਂਜੀ, ਹਾਂਜੀ, ਹਾਂਜੀ। ਹਰ ਸਮੇਂ ਇਹਨਾਂ ਨੂੰ ਕਿਸੇ ਵੇਲੇ ਵੀ ਫੋਨ ਕਰ ਲਓ, ਇਹਨਾਂ ਦਾ ਫੋਨ ਕਿਸੇ ਵੇਲੇ ਬੰਦ ਨਹੀਂ ਹੁੰਦਾ, ਖੁੱਲ੍ਹਾ ਹੁੰਦਾ। ਔਰ ਜੋ ਵੀ ਮੁਸ਼ਕਲ ਦੱਸਾਂਗੇ ਫੋਨ ਤੇ, ਜੇ ਫੋਨ ਤੇ ਹੋਣ ਜੋਗੀ ਆ ਤੇ ਇਹ ਕਰਨਗੇ, ਨਹੀਂ ਤੇ ਆਪ ਆ ਕੇ ਕਰਦੇ ਆ। ਤੇ ਹਮੇਸ਼ਾ ਹੀ ਇਹੋ ਜਿਹੇ ਲੀਡਰ ਦੀ ਲੋੜ ਆ ਇਲਾਕੇ ਨੂੰ।
ਮੇਰਾ ਨਾਮ ਜਸਪਾਲ ਸਿੰਘ ਮੱਟੂ, ਮੈਂ ਅੰਬੇਦਕਰ ਸਮਾਜ ਦਲ ਤੋਂ ਪੰਜਾਬ ਸੈਕਟਰੀ। ਔਰ ਬਹੁਤ ਮੁਸ਼ਕਲ ਆ ਰਹੀ ਸੀ ਪਾਣੀ ਦੀ, ਜੋ ਕਿ ਸਾਡੇ ਅੰਕੁਰ ਗੁਪਤਾ ਜੀ ਬਹੁਤ ਹੋਣਹਾਰ ਔਰ ਮਿਹਨਤੀ ਸਮਾਜ ਸੇਵਕ ਵੀ ਨੇ ਔਰ ਨੇਤਾ ਵੀ ਨੇ ਇੱਥੋਂ ਦੇ, ਬਹੁਤ ਜੁਝਾਰੂ ਸਾਥੀ ਨੇ ਸਾਡੇ ਆਮ ਆਦਮੀ ਪਾਰਟੀ ਤੋਂ। ਔਰ ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ, ਜੋ ਕਿ ਅੱਜ ਟਿਊਬਵੈੱਲ ਦਾ ਕੰਮ ਕੁਝ ਦੇਰ ਤੋਂ ਸ਼ੁਰੂ ਹੋਇਆ ਸੀ। ਅੱਜ ਕਰਮਜੀਤ ਰਿੰਟੂ ਜੀ ਚੇਅਰਮੈਨ ਸਾਹਿਬ ਔਰ ਪ੍ਰਿਯੰਕਾ ਸ਼ਰਮਾ ਜੀ ਆਏ ਨੇ, ਉਹਨਾਂ ਇੱਥੇ ਉਦਘਾਟਨ ਕੀਤਾ ਹੈ ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਬਹੁਤ ਦੇਰ ਤੋਂ ਇਹ ਪ੍ਰੋਬਲਮ ਆ ਰਹੀ ਸੀ ਔਰ ਇਹਨਾਂ ਨੇ ਕਦੇ ਨਿਰੰਕਾਰੀ ਕਲੋਨੀ ਤੋਂ, ਕਦੇ ਕਿਤੋਂ ਕਨੈਕਸ਼ਨ ਕਰਕੇ ਪਾਣੀ ਸਾਡੀ ਆਬਾਦੀ ਦੇ ਵਿੱਚ ਘਰ ਘਰ ਤੱਕ ਪਹੁੰਚਾਇਆ।
ਸਮੇਂ ਤੇ ਕਿਸੇ ਹੋਰ ਨੇ ਇਸ ਇਲਾਕੇ ਦੀ ਸਾਰ ਲਿੱਤੀ ਸੀ?
ਨਹੀਂ ਜੀ, ਕਾਫੀ ਦੇਰ ਹੋ ਗਈ ਆ। ਦੇਖੋ, ਆਪਣਾ ਇੱਥੇ ਨਗਰ ਨਿਗਮ ਦੇ ਵਿੱਚ ਵੀ ਔਰ ਆਪਣੇ ਸਾਡੇ ਹੋਰ ਕਾਉਂਸਲਰ ਵੀ ਨੇ, ਪਰ ਕਿਸੇ ਨੇ ਵੀ ਇਹ ਸਾਰ ਨਹੀਂ ਲਈ ਪਾਣੀ ਦੀ। ਲੋਕ ਵਿਚਾਰੇ ਘਰਾਂ ਦੇ ਵਿੱਚੋਂ ਬਾਲਟੀਆਂ ਲੈ ਕੇ ਕਦੀ ਕਿਤੋਂ ਕਦੀ ਕਿਤੋਂ ਪਾਣੀ ਭਰਦੇ ਸੀਗੇ, ਪਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ।
ਸਮੇਂ ਦੇ ਲੋਕਾਂ ਦੀ ਆਵਾਜ਼ ਇਹਨਾਂ ਨੇ ਬੁਲੰਦ ਕੀਤੀ ਤੇ ਅੱਜ ਲੋਕਾਂ ਦਾ ਮਸੀਹਾ ਬਣ ਕੇ ਇਹਨਾਂ ਤੁਹਾਡਾ ਸਾਰਿਆਂ ਦਾ ਕੰਮ ਕਰਾਇਆ।
ਬਿਲਕੁਲ ਜੀ ਬਿਲਕੁਲ, ਮੈਂ ਪਹਿਲਾਂ ਵੀ ਕਹਿ ਚੁੱਕਿਆ ਵਾਂ ਔਰ ਅੱਜ ਵੀ ਕਹਿਣਾ ਕਿ ਅਸੀਂ ਤੁਹਾਡੇ ਨਾਲ ਆ, ਚਾਹੇ ਕਿ ਇਲੈਕਸ਼ਨਾਂ ਦੇ ਵਿੱਚ ਕੁਝ ਅਨਸਰਾਂ ਵੱਲੋਂ ਇਹਨਾਂ ਦਾ ਸਾਥ ਨਹੀਂ ਦਿੱਤਾ ਗਿਆ, ਪਰ ਮੈਂ ਆਸ਼ਵਾਸਨ ਦਵਾਨਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਸਾਡੇ ਕੌਂਸਲਰ ਹੋਣਗੇ, ਔਰ ਐਮਐਲਏ ਨੇਤਾ ਵੀ ਬਣਨਗੇ ਜ਼ਰੂਰ।